ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਹੈਂਗਓਵਰ ਨਾਂ ਦਾ ਕਲੱਬ ਹੈ ਜਿਹੜਾ ਪੁੱਡਾ ਮਾਰਕੀਟ ਬਠਿੰਡਾ ਵਿਖੇ ਹੈ, ਜਿੱਥੇ ਕਲੱਬ ਦੀ ਜਿਹੜਾ ਆੜ ਵਿੱਚ ਜਿਹੜਾ ਹੈਗਾ ਇਲੀਗਲ ਜਿਹੜਾ ਹੈ ਹੁੱਕਾ ਸਰਵ ਕੀਤਾ ਜਾਂਦਾ ਹੈ, ਜਿਸ ਤੇ ਥਾਣਾ ਸਿਵਲ ਲਾਈਨ ਵਿਖੇ FIR register ਕੀਤੀ ਗਈ ਤੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ, ਜਿਸ ਤੇ ਹੈਂਗਓਵਰ ਕਲੱਬ ਚੈੱਕ ਕਰਨ ਤੇ ਇਸ ਵਿੱਚੋਂ ਜਿਹੜਾ ਤਿੰਨ ਹੁੱਕੇ ਬਰਾਮਦ ਹੋਏ ਹੈ ਤੇ ਇਸ ਕਲੱਬ ਨੂੰ ਜਿਹੜਾ ਹੈ ਅਭਿਸ਼ੇਕ ਤੇ ਕ੍ਰਿਸ਼ ਦੋ ਨਾਂ ਦੇ ਵਿਅਕਤੀ ਹੈ ਜਿਹੜੇ ਇਹਨੂੰ ਚਲਾਉਂਦੇ ਹਨ।
ਤੇ ਕੀ ਕੀ ਕੁਝ ਮਿਲ ਗਿਆ?
ਇਸ ਵਿੱਚ ਜਿਹੜਾ ਹੈਗਾ ਹਜੇ ਤੱਕ ਇਹਦੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ, ਪਰ ਹੁਣ ਤੱਕ ਜਿਹੜਾ ਤਿੰਨ ਹੁੱਕੇ ਬਰਾਮਦ ਹੋਏ ਹੈ ਤੇ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ।
ਕੋਈ ਬੰਦੇ ਕੋਈ ਮੌਕੇ ਦੇ ਉੱਤੇ ਕੁਝ ਮਿਲੇ ਜਾਂ ਜਿਹੜੇ ਪੀ ਰਹੇ ਸੀਗੇ?
ਹਾਂਜੀ ਹਾਂ, ਮੌਕੇ ਤੇ ਜਿਹੜੇ ਹੈਗੇ ਕੁਝ ਜਿਹੜੇ ਕਸਟਮਰ ਵੀ ਮਿਲੇ ਆ ਜਿਨ੍ਹਾਂ ਨੂੰ ਹੁੱਕਾ ਸਰਵ ਕੀਤਾ ਹੋਇਆ ਸੀਗਾ ਤੇ ਅਸੀਂ ਉਹਦੇ ਮੁਤਾਬਕ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
Punjab ਦੇ ਵਿੱਚ ਹੁੱਕਾ ਜਿਹੜਾ ਇਲੀਗਲ ਬੰਦ ਕੀਤਾ ਹੋਇਆ ਹੈ, ਬੈਨ ਕੀਤਾ ਹੋਇਆ ਹੈ, ਲੇਕਿਨ ਫਿਰ ਵੀ ਇਹ ਲੋਕ ਚਲਾ ਰਹੇ ਨੇ।
ਹਾਂਜੀ, ਇਹ ਪਹਿਲਾਂ ਵੀ ਸਾਡੇ ਵੱਲੋਂ ਲਗਾਤਾਰ ਜਿਹੜੀਆਂ ਹੈਗੀਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ IPS ਦੇ ਸਖਤ ਨਿਸ਼ਾ ਨਿਰਦੇਸ਼ ਹੈ ਵੀ ਕੋਈ ਵੀ ਇਲੀਗਲ ਐਕਟੀਵਿਟੀ 'ਚ ਪਾਇਆ ਜਾਂਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ, ਜਿਸ ਤਹਿਤ ਹੀ ਜਿਹੜਾ ਹੈਗਾ ਅੱਜ ਸਾਡੇ ਵੱਲੋਂ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ।
ਐਸਐਚਓ ਸਾਹਿਬ, ਇਸ ਤੋਂ ਪਹਿਲਾਂ ਵੀ ਕਾਫੀ ਵਾਰ ਫੜੇ ਗਏ ਨੇ ਲੋਕ, ਬਹੁਤ ਸਾਰੇ ਜਿਹੜੇ ਕਲੱਬਾਂ ਦੇ ਵਿੱਚ ਇਲੀਗਲੀ ਹੁੱਕਾ ਚੱਲ ਰਿਹਾ ਹੈ, ਲੇਕਿਨ ਫਿਰ ਵੀ ਹਟ ਕਿਉਂ ਨਹੀਂ ਰਹੇ? ਕੀ ਕਾਰਨ ਕੀ ਹੈ?
ਇਸ ਤੇ ਜਿਹੜਾ ਹੈਗਾ ਸਾਡੇ ਵੱਲੋਂ ਅੱਗੇ ਵੀ ਕਾਰਵਾਈ ਕੀਤੀ ਗਈ ਤੇ ਹੁਣ ਸਾਡੇ ਵੱਲੋਂ ਇਹਨਾਂ ਦਾ ਜਿਹੜਾ ਲਾਇਸੈਂਸ ਵੀ ਕੈਂਸਲ ਦੀ ਜਿਹੜੀ ਰੈਕਮੈਂਡੇਸ਼ਨ ਕਰਕੇ ਭੇਜਿਆ ਜਾਊਗਾ, ਤਾਂ ਜੋ ਇਹੋ ਜਿਹੀ ਜਿਹੜੀ ਐਕਟੀਵਿਟੀ ਹੈ ਦੁਬਾਰੇ ਨਾ ਕਰ ਸਕਣ।
ਪਤਾ ਲੱਗਿਆ ਕਿੰਨੇ ਕੁ ਚਿਰ ਤੋਂ ਇਹ ਬੰਦੇ ਜਿਹੜੇ ਚਲਾ ਰਹੇ?
ਇਹ ਅਸੀਂ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਜਿਹੜੀ ਇਹਨਾਂ ਦੀ ਪੁੱਛਗਿੱਛ ਬਾਕੀ ਹੈ ਤੇ ਹਜੇ ਤੱਕ ਜਿਹੜੀ ਹੈਗੀ ਆ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਗਈਆਂ। ਜੋ ਵੀ ਅੱਗੇ ਕੋਈ ਇਹਦੇ ਫੈਕਟਸ ਨਵੇਂ ਸਾਂਝੇ ਜਿਹੜੇ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਹੁਣ ਇਹਨਾਂ ਨੂੰ ਚਲਾਉਣ ਵਾਲਿਆਂ ਨੂੰ ਅਰੈਸਟ ਕੀਤਾ ਹੈ?
ਇਹ ਮੌਕੇ ਤੇ ਹਜੇ ਜਿਹੜੀ ਤਫਤੀਸ਼ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਹੈ ਤੇ ਜਿਹੜੇ ਉਹ ਦੋ ਹਾਂਜੀ, FIR register ਕਰ ਲਈ ਹੈ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੋ ਹੋਰ ਵੀ ਕੋਈ ਫੈਕਟ ਸਾਹਮਣੇ ਆਉਂਦਾ ਉਹਦੇ ਬਣਦੀ ਕਾਰਵਾਈ ਕੀਤੀ ਜਾਵੇ।
ਫਿਲਹਾਲ ਮਾਮਲਾ ਦਰਜ ਕਰ ਲਿਆ ਤਾਂ?